ਪੰਜਾਬ ਵਿੱਚ ਪਿਛਲੇ 4-5 ਸਾਲਾਂ ਤੋਂ ਸ਼ਹਿਰਾਂ ਕਸਬਿਆਂ ਵਿੱਚ ਜੁਗਾੜੂ ਰੇਹੜੇ ਆਮ ਚੱਲਦੇ ਦਿਖਾਈ ਦਿੰਦੇ ਹਨ ਤੇ ਇਹਨਾਂ ਦੀ ਗਿਣਤੀ 'ਚ ਆਏ ਦਿਨ ਵਾਧਾ ਹੁੰਦਾ ਜਾ ਰਿਹਾ ਹੈ। ਇਸ ਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਸੂਬੇ ਵਿੱਚ ਬੇਰੁਜ਼ਗਾਰੀ ਅਮਰ ਵੇਲ ਵਾਂਗੂ ਵੱਧਦੀ ਜਾ ਰਹੀ ਹੈ ਤੇ ਮਹਿੰਗਾਈ ਵਾਲਾ ਵਾਵਰੋਲਾ ਅਸਮਾਨ ਛੂਹ ਰਿਹਾ ਹੈ। ਆਮ ਬੰਦੇ ਦੀਆਂ ਬੁਨਿਆਦੀ ਲੋੜਾਂ ਦੀ ਪੂਰਤੀ ਦਿਨ ਬ ਦਿਨ ਮੁਸ਼ਕਲ ਹੁੰਦੀ ਜਾ ਰਹੀ ਹੈ। ਸਰਕਾਰ ਮਿਹਨਤਕਸ਼ ਲੋਕਾਂ ਦੀ ਬਾਂਹ ਫੜਨ ਦੀ ਬਜਾਏ ਉਹਨਾਂ ਦਾ ਰੁਜ਼ਗਾਰ ਖੋਹ ਰਹੀ ਹੈ। ਜਨਤਾ ਹਾਲੋਂ ਬੇਹਾਲ ਹੈ, ਪਰ ਸਰਕਾਰ ਵੱਲੋਂ ਵਿਕਾਸ ਦੀ ਹਨੇਰੀ ਲਿਆ ਦੇਣ ਦੀਆਂ ਤਹਿਰੀਰਾਂ ਜ਼ੁਬਾਨੀ ਕਲਾਮੀ ਅਕਸਰ ਸੁਣੀਆਂ ਜਾਂਦੀਆਂ ਰਹਿੰਦੀਆਂ ਹਨ। ਵਿਕਾਸ ਦੀ ਹਨੇਰੀ ਤਾਂ ਨਹੀਂ, ਪਰ ਝੂਠੇ ਦਾਅਵਿਆਂ ਦੇ ਭਾਸ਼ਣਾਂ ਦੀ ਹਨੇਰੀ ਜ਼ਰੂਰ ਝੁੱਲਦੀ ਰਹਿੰਦੀ ਹੈ ਇੱਥੇ। ਇੱਥੇ ਮਜ਼ਦੂਰਾਂ ਦੀ, ਕਾਮਿਆਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਆਮ ਬੰਦੇ ਦੇ ਸਵੈਮਾਨ ਦੀ ਕੋਈ ਕਦਰ ਨਹੀਂ। ਮਸ਼ੀਨਰੀ ਦਾ ਯੁੱਗ ਆ, ਇਨਸਾਨ ਦਾ ਕੰਮ ਮਸ਼ੀਨਰੀ ਕੋਲੋਂ ਲਿਆ ਜਾ ਰਿਹਾ ਹੈ ਤੇ ਇਨਸਾਨ ਰੁਜ਼ਗਾਰ ਤੋਂ ਵਾਂਝਾ ਹੁੰਦਾ ਜਾ ਰਿਹਾ ਹੈ, ਜਿਸ ਨੂੰ ਸਰਕਾਰਾਂ ਅੱਖੋਂ ਪਰੋਖੇ ਕਰ ਰਹੀਆਂ ਹਨ। ਪਰ ਮਨੁੱਖ ਦੀਆਂ ਬੁਨਿਆਦੀ ਲੋੜਾਂ ਤਾਂ ਹਰ ਦਿਨ ਮੂੰਹ ਅੱਡੀ ਖੜ੍ਹੀਆਂ ਹੁੰਦੀਆਂ ਹਨ, ਜਿਨ੍ਹਾਂ ਦੀ ਪੂਰਤੀ ਕਰਨ ਲਈ ਇਨਸਾਨ ਕੋਈ ਨਾ ਕੋਈ ਜੁਗਾੜ ਲਾਉਣ ਨੂੰ ਮਜਬੂਰ ਹੋ ਜਾਂਦਾ ਹੈ। ਇਸੇ ਸੰਦਰਭ ਵਿੱਚ ਅੱਜ ਸ਼ਾਹਕੋਟ ਦੇ ਜੁਗਾੜੂ ਰੇਹੜੀਆਂ ਵਾਲੇ ਥਾਣੇ ਦੇ ਕੋਲ ਇਕੱਠੇ ਹੋ ਕੇ ਆਪਣਾ ਰੁਜ਼ਗਾਰ ਖੁੱਸਣ ਦੇ ਡਰੋਂ ਵਿਚਾਰ ਵਟਾਂਦਰਾ ਕਰ ਰਹੇ ਸਨ। ਉਹਨਾਂ ਨੇ ਪੁਲਿਸ ਵੱਲੋਂ ਮੋਟੇ-ਮੋਟੇ ਚਲਾਨ ਕੱਟਣ ਤੇ ਰੇਹੜੀਆਂ ਬਾਉਂਡ ਕਰ ਦੇਣ ਦਾ ਖਦਸ਼ਾ ਜ਼ਾਹਿਰ ਕੀਤਾ, ਕਿਉਂਕਿ ਉਹਨਾਂ ਵਿੱਚੋਂ ਇੱਕ ਦੀ ਜੁਗਾੜੂ ਰੇਹੜੀ ਪੁਲਿਸ ਵੱਲੋਂ ਬਾਉਂਡ ਕਰ ਦਿੱਤੀ ਗਈ ਸੀ ਤੇ ਮੋਟਾ ਜਿਹਾ ਚਲਾਨ ਚਿੱਟ ਲੈ ਕੇ ਉਹ ਬੰਦਾ ਮਾਯੂਸ ਹੋਇਆ ਕਾਫੀ ਦਿਨਾਂ ਤੋਂ ਬੇਰੁਜ਼ਗਾਰੀ ਦੀ ਮਾਰ ਝੱਲਦਾ ਵਿਹਲਾ ਫਿਰ ਰਿਹਾ। ਉਹਨਾਂ ਨੇ ਇਸ ਦੇ ਹੱਲ ਲਈ ਡੀਐਸਪੀ ਸ਼ਾਹਕੋਟ ਨੂੰ ਗੁਹਾਰ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਡੀਐਸਪੀ ਸ਼ਾਹਕੋਟ ਨੇ ਬੇਬਾਕੀ ਨਾਲ ਜਵਾਬ ਦਿੰਦੇ ਹੋਏ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਤੇ ਚੇਤਾਵਨੀ ਦਿੱਤੀ ਕਿ ਜੁਗਾੜੂ ਰੇਹੜੇ ਨਹੀਂ ਚੱਲਣ ਦਿੱਤੇ ਜਾਣਗੇ ਅਤੇ ਇਸ ਤੇ ਸਖਤਾਈ ਵਰਤੀ ਜਾਵੇਗੀ। ਉਹਨਾਂ ਨੇ ਹਾਈ ਕੋਰਟ ਦੇ ਹੁਕਮਾਂ ਦਾ ਹਵਾਲਾ ਦਿੰਦੇ ਹੋਏ ਜੁਗਾੜੂ ਰੇਹੜੇ ਚਲਾਉਣ ਜਾਣ ਤੋਂ ਵਰਜਿਆ। ਇਸ ਮੁੱਦੇ ਵਿੱਚ ਪੁਲਿਸ ਨੂੰ ਕੋਈ ਦੋਸ਼ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰਨੀ ਹੁੰਦੀ ਹੈ ਤੇ ਆਪਣੀ ਡਿਊਟੀ ਕਰਨੀ ਹੁੰਦੀ ਹੈ। ਪਰ ਸਵਾਲ ਇਹ ਹੈ ਕਿ ਫਿਰ ਇਹ ਲੋਕ ਕੀ ਕਰਨ, ਕਿੱਥੇ ਜਾਣ? ਕਿਉਂਕਿ ਭਿਆਨਕ ਬੇਰੁਜ਼ਗਾਰੀ ਕਾਰਨ ਤਾਂ ਪਹਿਲਾਂ ਹੀ ਪੰਜਾਬ ਦੇ ਨੌਜਵਾਨ ਰੋਜੀ ਰੋਟੀ ਦੀ ਖਾਤਰ ਵਿਦੇਸ਼ਾਂ ਵਿੱਚ ਧੱਕੇ ਖਾਣ ਲਈ ਮਜਬੂਰ ਹੋਏ ਫਿਰਦੇ ਹਨ। ਜੇਕਰ ਸਰਕਾਰ ਨੂੰ ਜੁਗਾੜੂ ਰੇਹੜਿਆਂ ਰਾਹੀਂ ਰੁਜ਼ਗਾਰ ਕਮਾਉਣਾ ਨਜਾਇਜ਼ ਲੱਗਦਾ ਹੈ, ਕਾਨੂੰਨ ਦੀ ਉਲੰਘਣਾ ਲੱਗਦੀ ਹੈ, ਤਾਂ ਸਰਕਾਰ ਨੂੰ ਇਹਨਾਂ ਦੇ ਰੁਜ਼ਗਾਰ ਲਈ ਕੋਈ ਬਦਲਵੇਂ ਪ੍ਰਬੰਧ ਕਰਨੇ ਚਾਹੀਦੇ ਹਨ। ਸਰਕਾਰ ਦਾ ਫਰਜ਼ ਬਣਦਾ ਕਿ ਉਹ ਆਪਣੀ ਜਨਤਾ ਨੂੰ ਰੁਜ਼ਗਾਰ ਮੁਹੱਈਆ ਕਰਵਾਏ।
ਇਹਨਾਂ ਦੇ ਲਈ ਰੁਜ਼ਗਾਰ ਦੀ ਕੋਈ ਵਿਵਸਥਾ ਕਰੇ ਤਾਂ ਜੋ ਇਹਨਾਂ ਨੂੰ ਇਹੋ ਜਿਹੇ ਜੁਗਾੜ ਲਾਉਣ ਦੀ ਜ਼ਰੂਰਤ ਹੀ ਨਾ ਪਵੇ। ਸਰਕਾਰ ਵੱਲੋਂ ਪੁਲਿਸ ਦੇ ਜ਼ਰੀਏ ਜ਼ਬਰਦਸਤੀ ਇਹਨਾਂ ਦਾ ਰੁਜ਼ਗਾਰ ਤਾਂ ਖੋਹ ਲਿਆ ਜਾਵੇਗਾ, ਪਰ ਇਸ ਨਾਲ ਸਰਕਾਰ ਦਾ ਲੋਕਾਂ ਪ੍ਰਤੀ ਬਣਦਾ ਫਰਜ਼ ਕਿੱਥੇ ਰਹਿ ਜਾਂਦਾ ਹੈ ਤੇ ਸਰਕਾਰ ਵੱਲੋਂ ਉਹ ਕਿਸ ਤਰ੍ਹਾਂ ਪੂਰਾ ਕੀਤਾ ਜਾਵੇਗਾ? ਉਹਨਾਂ ਦੀਆਂ ਬੁਨਿਆਦੀ ਲੋੜਾਂ ਦੀ ਪੂਰਤੀ ਕਿਸ ਤਰ੍ਹਾਂ ਤੇ ਕਦੋਂ ਤੱਕ ਕੀਤੀ ਜਾਵੇਗੀ? ਸਵਾਲ ਬਰਕਰਾਰ ਹੈ। ਹਾਂਜੀ ਭਾਜੀ, ਕਿੱਦਾਂ ਬੈਠੇ ਹੋ?
ਭਾਜੀ, ਆਪਣੀ ਰੇਹੜੀ ਬੰਦ ਹੋ ਗਈ ਹੈ ਜੀ।
ਨਹੀਂ।
ਸਾਰੇ ਬੰਦੇ ਇਕੱਠੇ ਹੋਏ ਆ ਜੀ।
ਅੱਛਾ ਜੀ।
ਤੇ ਜਿੱਧਰ ਨੂੰ ਵੀ ਜਾਂਦੇ, ਮਲਸੀਆਂ ਵੱਲ ਨੂੰ ਚੱਲ ਜਾਓ, ਪੁਲ ਵੱਲ ਨੂੰ ਚੱਲ ਜਾਓ, ਤੇ ਰੇਹੜੀਆਂ ਬੰਦ ਕਰਦੇ ਪਏ। ਇਸ ਵੇਸ਼ ਦੇ ਵਿੱਚ ਅਸੀਂ ਇਕੱਠੇ ਹੋਏ।
ਨਹੀਂ, ਤੁਸੀਂ ਉਹ ਰੇਹੜੀਆਂ ਤੇ ਕੀ ਗੈਰ ਕਾਨੂੰਨੀ ਕੰਮ ਕਰਦੇ ਕੋਈ?
ਨਹੀਂ ਕਰਦੇ। ਜਿਹੜੇ ਬੰਦੇ ਵਿੱਚੋਂ ਕਰਦੇ ਆ, ਕੋਈ ਸਰੀਆ ਲਾਦੇ ਆ ਜਾਂ ਕੋਈ ਪਾਈਪ ਲੰਬੇ ਲਾਦੇ ਆ, ਅਸੀਂ ਉਹਨਾਂ ਨੂੰ ਆਪ ਭਾਜੀ ਮਨਾ ਕਰਦੇ ਆ ਵੀ ਤੁਸੀਂ ਇਹ ਕੰਮ ਨਾ ਕਰੋ, ਰੇਹੜੀ ਦੇ ਵਿੱਚ ਵਿੱਚ ਸਮਾਨ ਲੱਦੋ, ਲਿਮਟ 'ਚ ਲੱਦੋ। ਤੇ ਆਹ ਬੰਦਾ ਵਾ, ਇਸ ਬੰਦੇ ਦੀ ਰੇਹੜੀ ਬੌਂਡ ਹੋਈ ਆ ਮਲਸੀਆਂ ਵਿੱਚ।
ਬੌਂਡ ਹੀ ਕਰਤੀ ਆ, ਪਰਚਾ ਦੇ ਦਿੱਤਾ ਉਹਨੇ।
ਅੱਛਾ, ਕਿੰਨੇ ਦਾ? ਰੇਹੜੀ ਕਿੰਨੇ ਦੀ ਤੇਰੀ?
ਰੇਹੜੀ ਹੈਗੀ ਆ 30,000 ਦੀ ਸਾਰੀ।
ਜਾਂ 30,000 ਦੀ ਤੇਰੀ ਰੇਹੜੀ ਆ ਤੇ 27,000 ਦਾ ਤੇਰਾ ਚਲਾਨ ਕਰਦਾ। ਠੀਕ ਹੈ।
ਮਸਲਾ ਦੇਖੋ ਜੀ, ਮੈਂ ਸ਼ਾਹਕੋਟ ਯੂਨੀਅਨ ਰੇਹੜੀਆਂ ਦਾ ਪ੍ਰਧਾਨ ਆ, ਕੌਸ਼ਲ ਮੇਰਾ ਨਾਮ। ਮੈਂ ਇਹ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਰੇਹੜੀਆਂ ਕਾਹਤੋਂ ਫੜਦੇ ਆ? ਰੇਹੜੀਆਂ ਨਹੀਂ ਫੜਨੀਆਂ ਚਾਹੀਦੀਆਂ। ਗਰੀਬ ਬੰਦਾ ਆਪਣਾ ਰੁਜ਼ਗਾਰ ਚਲਾਉਂਦਾ ਵਾ। ਜੇ ਰੁਜ਼ਗਾਰ ਸਾਡਾ ਇਹ ਬੰਦ ਕਰਨਾ ਤੇ ਸਰਕਾਰ ਸਾਨੂੰ ਰੁਜ਼ਗਾਰ ਦੇ ਦੇਵੇ, ਚਾਹੇ ਸਾਨੂੰ ਉਹ 1000 ਰੁਪਈਆ ਦਿਹਾੜੀ ਤੇ ਕਿਤੇ ਰੱਖ ਲਵੇ, ਪਰ ਸਾਨੂੰ ਰੁਜ਼ਗਾਰ ਮਿਲਣਾ ਚਾਹੀਦਾ। ਅਸੀਂ ਰੇਹੜੀਆਂ ਬੰਦ ਕਰਨ ਨੂੰ ਤਿਆਰ ਹਾਂ। ਹਾਂ, ਇਹ ਗੱਲ ਜ਼ਰੂਰ ਹੈ, ਮੈਂ ਰੇਹੜੀਆਂ ਵਾਲਿਆਂ ਨੂੰ ਇੱਕ ਬੇਨਤੀ ਜ਼ਰੂਰ ਕਰਦਾ ਵਾਂ ਕਿ ਜਿਹੜੇ ਸਰੀਆ ਲੱਦਦੇ ਆ, ਉਹ ਨਹੀਂ ਲੱਦਣਾ ਚਾਹੀਦਾ, ਕਿਉਂਕਿ ਉਹਦੇ ਨਾਲ ਨੁਕਸਾਨ ਹੁੰਦਾ। ਜਿਹੜੇ ਲੰਬੇ ਪੈਪ ਵਾ, ਉਹ ਵੀ ਸਾਡਾ ਨੁਕਸਾਨ ਕਰਾਉਂਦੇ ਆ। ਇੱਕ ਗੇੜਾ ਇੱਥੇ ਲੱਦਿਆ ਸੀ ਬੰਦੇ ਨੇ। ਆ ਜਾਓ ਭਾਜੀ, ਆਹ ਸਾਡਾ ਰੇਹੜੀ ਵਾਲਾ।
ਇਹਨੇ ਮੰਨ ਗਿਆ ਸਾਡੀ ਗੱਲ।
ਇਹ ਵੀਰ ਨੇ ਮੇਰੀ ਗੱਲ ਮੰਨੀ ਆ। ਪਹਿਲੇ ਇਹਦਾ ਬੜਾ ਧੰਨਵਾਦ ਆ ਕਿ ਇਹਨੇ ਸਾਡੀ ਗੱਲ ਮੰਨੀ ਆ। ਰੇਹੜੀ ਤੋਂ ਜਿਹੜੇ ਲੰਬੇ ਲੰਬੇ ਲੱਦੇ ਹੋਏ ਸੀਗੇ, ਲੰਬੇ ਐਂਗਲ ਪੈਪ ਸੀਗੇ ਲੰਬੇ ਲੱਦੇ ਹੋਏ 20-20 ਫੁੱਟ ਦੇ, ਉਹ ਇਹਨਾਂ ਨੇ ਲਾਹ ਦਿੱਤੇ ਆ।
ਐਂਗਲ ਪੈਪ।
ਇਹ ਸਾਡੇ ਨਾਲ ਖੜੇ ਆ ਤੇ ਅੱਜ ਤੋਂ ਬਾਅਦ ਇਹ ਲੱਦਣਗੇ ਨਹੀਂ।
ਅੱਜ ਤੋਂ ਬਾਅਦ ਨਹੀਂ ਲੱਦਣੇ ਜੀ।
ਠੀਕ ਆ ਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ?
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜੇ ਗੌਰਮੈਂਟ ਨੇ ਕਾਨੂੰਨ ਕੱਢਿਆ ਰੇਹੜੀਆਂ ਬੰਦ ਕਰਨੀਆਂ, ਗੌਰਮੈਂਟ ਪਹਿਲਾਂ ਸਾਨੂੰ ਕੋਈ ਕਿੱਤਾ ਦੇਵੇ, ਰੁਜ਼ਗਾਰ ਦੇਵੇ ਜਾਂ ਸਾਨੂੰ ਕੋਈ ਨੌਕਰੀ ਦੇਵੇ, ਫਿਰ ਅਸੀਂ ਆਪਣੇ ਪਰਿਵਾਰ ਨੂੰ ਪਾਲ ਸਕਦੇ। ਕਿਉਂਕਿ ਜਿਹੜਾ ਲੇਬਰ ਕੰਮ ਕਰਦੀ ਸੀਗੀ, ਉਹਦੀ ਜਗ੍ਹਾ ਤੇ ਅੱਜ ਕੱਲ੍ਹ ਥਾਂ ਥਾਂ ਤੇ ਮਸ਼ੀਨਾਂ ਖੜ੍ਹੀਆਂ ਕਰ ਦਿੱਤੀਆਂ, ਉਹ ਮਸ਼ੀਨਾਂ ਕੰਮ ਕਰ ਰਹੀਆਂ। ਅਸੀਂ ਜੇ ਆਪਣਾ ਰੁਜ਼ਗਾਰ ਚਲਾਇਆ ਤਾਂ ਸਾਡੇ ਹੱਥੋਂ ਸਾਡਾ ਰੁਜ਼ਗਾਰ ਖੋਹਿਆ ਜਾ ਰਿਹਾ। ਅਸੀਂ ਬੇਨਤੀ ਇਹ ਕਰਦੇ ਹਾਂ, ਸਾਡਾ ਰੁਜ਼ਗਾਰ ਜੋ ਵੀ ਹੈਗਾ ਚੱਲਣ ਦੇਣ। ਅਸੀਂ ਲਿਮਟ ਦੇ ਅੰਦਰ ਰਹਿ ਕੇ ਸਾਰਾ ਕੰਮ ਕਰਾਂਗੇ, ਕਾਨੂੰਨ ਦੇ ਅੰਦਰ ਰਹਿ ਕੇ ਸਾਰਾ ਕੰਮ ਕਰਾਂਗੇ। ਕੋਈ ਲੰਮਾ ਸਰੀਆ ਨਹੀਂ ਲੱਦਿਆ ਜਾਊਗਾ, ਕੋਈ ਪੈਪ ਨਹੀਂ ਲੱਦੇ ਜਾਣਗੇ, ਜੋ ਰੇਹੜੀ ਦੇ ਅੰਦਰ ਅਲਾਉਡ ਹੈਗਾ।
ਹੈਗਾ ਅਸੀਂ ਉਹ ਲੱਦਾਂਗੇ। ਗੌਰਮੈਂਟ ਅੱਗੇ ਇਹ ਸਾਡੀ ਬੇਨਤੀ ਆ, ਸਰਕਾਰ ਅੱਗੇ ਬੇਨਤੀ ਆ, ਬਾਕੀ ਮੁਲਾਜ਼ਮ ਸਾਹਿਬਾਨਾਂ ਅੱਗੇ ਵੀ ਇਹ ਬੇਨਤੀ ਆ ਕਿ ਸਾਨੂੰ ਸਾਡਾ ਕੰਮ ਕਰਨ ਦੇਣ, ਆਪਣੇ ਬੱਚਿਆਂ ਨੂੰ ਪਾਲਣ ਦੇਣ।
ਜੇਕਰ ਇਹ ਤੁਹਾਨੂੰ ਰੋਕਦੇ ਆ, ਮੰਨ ਲਓ ਕਦੇ ਰੇਹੜੀਆਂ ਬੰਦ ਹੋ ਜਾਂਦੀਆਂ ਵਾ, ਫਿਰ ਤੁਹਾਡੇ ਕੋਲ ਕੋਈ ਹੋਰ ਰੁਜ਼ਗਾਰ ਹੈਗਾ?
ਸਾਡੇ ਕੋਲ ਹੋਰ ਕੋਈ ਰੁਜ਼ਗਾਰ ਨਹੀਂ ਗਾ। ਚਲੋ ਸਾਡੀ ਤਾਂ ਉਮਰ ਲਾਗੇ ਲਾਗੇ 60 ਸਾਲ ਦੀ ਹੋ ਗਈ ਆ, ਬਾਕੀ ਜਿਹੜੇ 25 30 ਸਾਲ ਦੇ ਬੱਚੇ ਆ ਰੇਹੜੀਆਂ ਚਲਾਉਂਦੇ ਆ, ਜੇ ਉਹਨਾਂ ਦੀਆਂ ਰੇਹੜੀਆਂ ਬੰਦ ਕਰ ਦਿੱਤੀਆਂ ਗਈਆਂ, ਉਹਨਾਂ ਹੱਥੋਂ ਉਹਨਾਂ ਦੀ ਕਮਾਈ ਖੋਹ ਲਈ ਗਈ, ਤਾਂ ਉਹਨਾਂ ਨੇ ਤਾਂ ਫਿਰ ਉਲਟ ਪਾਸੇ ਨੂੰ ਕਦਮ ਚੱਕਣਾ ਹੀ ਆ। ਇਸ ਪਾਸੇ ਨੂੰ ਕਦਮ ਚੱਕਿਆ ਮਾੜਾ ਹੀ ਆ, ਸਾਰਿਆਂ ਵਾਸਤੇ ਮਾੜਾ ਹੁੰਦਾ। ਤੇ ਬਾਕੀ ਇਹ ਬੇਨਤੀ ਕਰਦੇ ਆ ਕਿ ਸਾਡਾ ਜਿਹੜਾ ਵੀ ਰੁਜ਼ਗਾਰ ਹੈਗਾ, ਬੱਚੇ ਸਹੀ ਪਾਸੇ ਲੱਗੇ ਆ, ਇਹਨਾਂ ਨੂੰ ਸਹੀ ਪਾਸੇ ਲੱਗੇ ਰਹਿਣ ਦੇਣ।
ਬਹੁਤ ਵਧੀਆ।
ਜਿਹੜਾ ਕੋਈ ਸਰੀਆ ਲੈ ਕੇ ਜਾਂਦਾ ਵਾ, ਯੂਨੀਅਨ ਦਾ ਕੋਈ ਵੀ ਬੰਦਾ ਜੇ ਉਹ ਫੜਿਆ ਜਾਂਦਾ ਨਾ ਸਰੀਆ ਲੈ ਕੇ ਜਾਂਦਾ, ਚਾਹੇ ਉਹ ਪ੍ਰਧਾਨ ਆ ਚਾਹੇ ਉਹ ਖਜ਼ਾਨਚੀ, ਜਿਹੜਾ ਵੀ ਹੋਵੇ, ਜੇ ਕੋਈ ਫੜਿਆ ਗਿਆ ਤੇ ਕੋਈ ਵੀ ਯੂਨੀਅਨ ਦਾ ਬੰਦਾ ਉਹਦੇ ਮਗਰ ਨਹੀਂ ਜਾਊ, ਨਾਲ ਖੜੇ ਆ।
ਪੀਓ ਪੀਓ ਤੁਸੀਂ, ਪੀਓ ਪੀਓ।
ਨਹੀਂ ਹੈਗੀ ਵਾਧੂ। ਸਾਰੇ ਜਾਣੇ ਹੱਥ ਖੜੇ ਕਰੋ ਵੀ ਹਾਂ ਬਈ ਸਹਿਮਤ ਵਾ।
ਅਸੀਂ ਡੀਐਸਪੀ ਸਾਹਿਬ ਨੂੰ ਬੇਨਤੀ ਕੀਤੀ ਬਈ ਸਾਹਿਬ ਜੀ ਇਦਾਂ ਆ ਬਈ ਇਹ ਜਿਹੜੇ ਛੋਟੇ ਵਾਹਨ ਆ ਨਾ, ਇਹ ਵੀ ਚੱਲਦੇ ਰਹਿਣ ਦਿਓ, ਕਿਸੇ ਦੀ ਰੋਜੀ ਰੋਟੀ ਬਣਦੀ ਆ ਤੇ ਹੋਰ ਸਾਡੇ ਕੋਲ ਕੰਮ ਤਾਂ ਕੋਈ ਹੋਰ ਹੈ ਨਹੀਂ ਵਿਚਾਰਿਆਂ ਨੂੰ, ਜਾਂ ਇਹਨਾਂ ਨੂੰ ਕੋਈ ਕੰਮ ਦੇ ਦਿਓ, ਆਪਾਂ ਬੰਦ ਕਰਾ ਦਿੰਦੇ ਹਾਂ। ਦੂਜੀ ਗੱਲ ਇਹ ਸੀਗੀ, ਅਸੀਂ ਭਾਰ ਦੀ ਗੱਲ ਕੀਤੀ ਸੀ ਕਿ ਜਿਹੜਾ ਆ ਲਿਮਟ 'ਚ ਰੱਖਣਗੇ, ਇਹ ਵੀ ਅਸੀਂ ਜ਼ਿੰਮੇਵਾਰੀ ਚੱਕੀ ਸੀ। ਫਿਰ ਅਸੀਂ ਹਾਥੀਆਂ ਵਾਲੇ ਕਹਿੰਦੇ ਸੀ ਸਾਡੇ ਗੇੜੇ ਨਹੀਂ ਲੱਗਦੇ, ਅਸੀਂ ਉਹਨੂੰ ਕਿਹਾ ਤੁਹਾਨੂੰ ਵੀ ਰੋਟੀ ਚਾਹੀਦੀ ਹੈ, ਜਿਹਨੇ ਵੱਡੀ ਗੱਡੀ ਚਾਹੀਦੀ ਆ ਤੇ ਉਹ ਜੇ ਹਾਥੀ ਆ 1000 ਰੁਪਏ ਤੋਂ ਘੱਟ ਨਹੀਂ ਹੁੰਦਾ, ਤੇ ਜਿਹੜੀ ਇਹ ਰੇਹੜੀ ਆ ਇਹਨੂੰ ਵਿਚਾਰੇ ਨੂੰ 200 ਰੁਪਈਆ ਵੀ ਦੇ ਦਈਦਾ, 250 ਵੀ, ਕਈਆਂ ਨੂੰ 150 ਵੀ ਦੇ ਦਈਦਾ, ਇੰਨੇ ਕੁ ਨਾਲ ਬੁੱਤਾ ਲੱਗ ਜਾਂਦਾ, ਲੋਕਾਂ ਨੂੰ ਵੀ ਸੌਖਾ ਆ। ਇਸ ਕਰਕੇ ਅਸੀਂ ਡੀਐਸਪੀ ਗੱਲ ਕਰਕੇ ਇਹੀ ਗੱਲ ਕਹੀ ਸੀਗੀ ਕਿ ਜੇ ਗਲਤ ਕਰੂਗੇ ਇਹ ਤੇ ਫਿਰ ਅਸੀਂ ਤੁਸੀਂ ਜੋ ਮਰਜ਼ੀ ਕਰਿਓ, ਉਹਦਾ ਚਲੋ ਲਿਮਟ 'ਚ ਚੱਲਦੀਆਂ ਰਹੀਆਂ। ਤੇ ਸਾਨੂੰ ਇਹ ਚਾਹੀਦਾ ਆ ਕਿ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜੇ ਰੇਹੜੀ ਯੂਨੀਅਨ ਹੈ, ਛੋਟੀ ਯੂਨੀਅਨ ਬਣੀ ਆ, ਇਹਨਾਂ ਨੂੰ ਵੀ ਸਵੈਮਾਨ ਚਾਹੀਦਾ, ਇਹਨਾਂ ਨੂੰ ਵੀ ਕੰਮ ਚਾਹੀਦਾ, ਇਹਨਾਂ ਦੇ ਵੀ ਬੱਚੇ ਆ ਘਰ, ਇਹਨਾਂ ਨੇ ਰੇਹੜੀ ਦੇ 40-50 ਹਜ਼ਾਰ ਰੁਪਈਆ ਲਾਇਆ ਤੇ ਆਪਾਂ ਇਹਨਾਂ ਨੂੰ ਬੰਦ ਨਹੀਂ ਕਰਾਉਣਾ। ਹੁਣ ਵੀ ਮਾਨਯੋਗ ਡੀਐਸਪੀ ਸਾਹਿਬ ਓਮਕਾਰ ਸਿੰਘ ਬਰਾੜ ਮੇਰਾ ਭਰਾ ਵੀ ਆ, ਲੇਬਰ ਨਾਲ ਕਿਰਤੀਆਂ ਦੇ ਨਾਲ ਖੜਦਾ ਵਾ, ਉਹਨੂੰ ਸਾਨੂੰ ਮਾਣ ਆ ਕਿ ਅਸੀਂ ਉਹਨਾਂ ਨੂੰ ਕਹਾਂਗੇ ਤੇ ਉਹ ਜ਼ਰੂਰ ਇਸ ਗੱਲ ਨੂੰ ਮੰਨਣਗੇ ਤੇ ਆਪਾਂ ਮਤਲਬ ਲੀਗਲ ਦੇ ਵਿੱਚ ਹੀ ਚੱਲੀਏ।
ਨੰਬਰ ਇਹ ਆ ਮੁੱਦਾ। ਹਾਂਜੀ ਲਓ ਜੀ ਬੀਬੀ, ਹੋਰ ਦੱਸੋ ਕੀ?
ਮਜ਼ਦੂਰ ਯੂਨੀਅਨ ਜਿੰਦਾਬਾਦ,
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਬੀਬੀ ਗੁਰਬਖਸ਼ ਕੌਰ ਬੀਬੀ ਗੁਰਬਖਸ਼ ਕੌਰ
ਜਿੰਦਾਬਾਦ। ਜਿੰਦਾਬਾਦ।
ਐਦਾਂ।